ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 27 ਅਪ੍ਰੈਲ ਨੂੰ ਦਿਨ ਐਤਵਾਰ 10 ਵਜੇ ਤੋਂ 12 ਵਜੇ ਇਸ ਜਗ੍ਹਾ ਤੇ ਵਾਤਾਵਰਨ ਦਿਵਸ ਮਨਾਇਆ ਜਾ ਰਿਹਾ ਔਰ 20 ਤੋਂ 25 ਇੱਥੇ ਕੈਂਪ ਲਗਾਏ ਜਾ ਰਹੇ ਆ, ਜਿਸ ਨਾਲ ਅਸੀਂ ਵਾਤਾਵਰਨ ਨੂੰ ਹਰਿਆ ਭਰਿਆ ਕਿੱਦਾਂ ਰੱਖ ਸਕਦੇ ਹਾਂ। ਇਹ ਖਬਰ ਬੜੀ ਇੰਪੋਰਟੈਂਟ ਆ ਔਰ ਉਸ ਯੋਧੇ ਜਰਨੈਲ ਦੀ ਯਾਦ ਦੇ ਵਿੱਚ ਸਮਾਗਮ ਕਰਾਇਆ ਜਾ ਰਿਹਾ, ਜਿਸ ਦੀ ਦੇਣ ਅੰਮ੍ਰਿਤਸਰ ਆ, ਪੰਜਾਬ, ਜੰਮੂ ਕਸ਼ਮੀਰ ਆ। ਜੇਕਰ ਇਹ ਜਰਨੈਲ ਨਾ ਹੁੰਦਾ ਤੇ ਅੱਜ ਅੰਮ੍ਰਿਤਸਰ ਸਾਨੂੰ ਵੀਜ਼ਾ ਲੈ ਕੇ ਆਉਣਾ ਪੈਣਾ ਸੀਗਾ। ਮੈਂ ਉਸ ਸ਼ਖਸੀਅਤ ਦੀ ਗੱਲ ਕਰ ਰਿਹਾ, ਸਿੱਖ ਕੌਮ ਦੇ ਮਹਾਨ ਯੋਧੇ ਜਰਨੈਲ ਤੇ ਭਾਰਤੀ ਸੈਨਾ ਦੇ ਜਰਨਲ, ਜਰਨਲ ਹਰਬਖਸ਼ ਸਿੰਘ। ਜਰਨਲ ਹਰਬਖਸ਼ ਸਿੰਘ ਉਹ ਸ਼ਖਸੀਅਤ ਸੀਗੀ ਕਿ ਜਿਸ ਨੂੰ ਅਸੀਂ ਜਦੋਂ ਅਦਬ ਤੇ ਸਤਿਕਾਰ ਨਾਲ ਨੈੱਟ ਤੇ ਲੱਭਦੇ ਉਹਨਾਂ ਦਾ ਇਤਿਹਾਸ ਤੇ ਬਹੁਤ ਵੱਡਾ ਵਿਲੱਖਣ ਇਤਿਹਾਸ ਖੁੱਲ੍ਹ ਜਾਂਦਾ। ਇਸ ਜਗ੍ਹਾ ਤੇ ਅੰਮ੍ਰਿਤਸਰ ਦੇ ਰੋਜ਼ ਗਾਰਡਨ ਦੇ ਵਿੱਚ 27 ਅਪ੍ਰੈਲ ਨੂੰ ਪਹਿਲਾਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਗੇ ਪਰੇਡ ਰੱਖੀ ਗਈ ਸੀ। ਜਦੋਂ ਸਰਕਾਰ ਨੇ ਉਹਨਾਂ ਨੂੰ ਪਰਮਿਸ਼ਨ ਨਹੀਂ ਦਿੱਤੀ, ਜਥੇਬੰਦੀਆਂ ਨੇ ਬੜੇ ਜਣਿਆਂ ਵਿਰੋਧ ਕੀਤਾ ਔਰ ਇੱਥੇ ਉਸ ਦਿਨ ਹੀ ਅਸੀਂ ਇੱਕ ਪ੍ਰੋਗਰਾਮ ਉਲੀਕਤਾ ਸੀਗਾ ਕਿ ਪ੍ਰੋਗਰਾਮ ਸ਼ਹੀਦਾਂ ਦੀ ਧਰਤੀ ਤੇ, ਗੁਰੂ ਦੀ ਧਰਤੀ ਤੇ ਉਸੇ ਯੋਧੇ ਜਰਨੈਲ ਦਾ ਪ੍ਰੋਗਰਾਮ ਹੋਣਾ ਚਾਹੀਦਾ ਜਿਸ ਦੀ ਦੇਣ ਹੈ ਅੰਮ੍ਰਿਤਸਰ। ਜੇ ਜਨਰਲ ਹਰਬਖਸ਼ ਸਿੰਘ 1965 ਦੀ ਜੰਗ ਦੇ ਵਿੱਚ ਬਹਾਦਰੀ ਨਾਲ ਨਾ ਲੜਦੇ ਤੇ ਅੱਜ ਮੈਨੂੰ ਲੱਗਦਾ ਕਿ ਅੰਮ੍ਰਿਤਸਰ ਸਾਡੇ ਕੋਲ ਨਾ ਹੁੰਦਾ, ਇੱਥੇ ਵੀਜ਼ਾ ਲੈ ਕੇ ਆਉਣਾ ਪੈਂਦਾ। ਕਿਉਂਕਿ ਮੈਂ ਜ਼ਿਆਦਾ ਲੰਬਾ ਨਹੀਂ ਗੱਲ ਕਰਨੀ, ਮੈਂ ਬੇਨਤੀ ਕਰਨੀ ਆ ਉਹਨਾਂ ਜਗਦੀਆਂ ਜ਼ਮੀਰਾਂ ਵਾਲਿਆਂ ਨੂੰ ਜਿਹੜੇ ਵਾਕਿਆ ਹੀ ਦੇਸ਼ ਦੇ ਉਹਨਾਂ ਸੂਰਬੀਰ ਯੋਧਿਆਂ ਦਾ ਅੱਜ ਵੀ ਮਾਣ ਸਤਿਕਾਰ ਕਰਦੇ। 27 ਅਪ੍ਰੈਲ ਨੂੰ ਦਿਨ ਐਤਵਾਰ 10 ਤੋਂ 12 ਵਜੇ ਇੱਥੇ ਜ਼ਰੂਰ ਪਹੁੰਚਿਓ, ਕਿਉਂਕਿ ਮਾੜੇ ਕੰਮਾਂ ਨੂੰ ਤੇ ਅਸੀਂ ਸੋਸ਼ਲ ਮੀਡੀਆ ਤੇ ਬੜੀ ਸ਼ਹਿ ਦਿੰਦੇ ਆ, ਚੰਗੇ ਕੰਮਾਂ ਨੂੰ ਅਸੀਂ ਕਿੰਨਾ ਕੁ ਪ੍ਰਮੋਟ ਕਰਦੇ ਆ, ਅਸੀਂ ਕਿੰਨਾ ਕੁ ਪੰਜਾਬ ਦੇ ਲੋਕਾਂ ਦੇ ਨਾਲ ਖਲੋਨੇ, ਕਿੰਨਾ ਕੁ ਉਹਨਾਂ ਸੂਰਬੀਰ ਯੋਧਿਆਂ ਨੂੰ ਯਾਦ ਕਰਦੇ ਆ, ਸੋ ਐਤਵਾਰ ਇਹ ਪਤਾ ਲੱਗ ਜਾਊਗਾ। ਇਹ ਜਿਹੜਾ ਪ੍ਰੋਗਰਾਮ ਹੈ, ਮੇਰੇ ਨਾਲ ਸਤਿਕਾਰਯੋਗ ਉਹ ਜਗਦੀਆਂ ਜ਼ਮੀਰਾਂ ਵਾਲੇ ਖਲੋਤੇ ਜਿਨ੍ਹਾਂ ਦੇਸ਼ ਦੇ ਲਈ ਬੜਾ ਲੰਮਾ ਸਮਾਂ ਸੇਵਾ ਕੀਤੀ ਆ। ਇਹ ਸਾਬਕਾ ਅਧਿਕਾਰੀ ਨੇ ਆਰਮੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਅਹਿਮ ਯੋਗਦਾਨ ਇਸ ਦੇਸ਼ ਲਈ ਪਾਇਆ। ਔਰ ਸਰਦਾਰ ਹਰਬਖਸ਼ ਸਿੰਘ ਬਡਰੁੱਖਾਂ ਪਿੰਡ ਦੇ, ਜ਼ਿਲ੍ਹਾ ਸੰਗਰੂਰ ਦੇ ਰਹਿਣ ਵਾਲੇ ਸੀ, ਜਿਨ੍ਹਾਂ ਨੂੰ ਪਦਮ ਸ਼੍ਰੀ, ਪਦਮ ਵਿਭੂਸ਼ਣ, ਪਰਮਵੀਰ ਚੱਕਰ, ਉਹ ਸਾਰੇ ਹੀ ਸਨਮਾਨ ਦੇਸ਼ ਵੱਲੋਂ ਦਿੱਤੇ ਗਏ ਜੋ ਇੱਕ ਸੈਨਿਕ ਨੂੰ ਮਿਲਦੇ ਨੇ। ਔਰ ਐਸੀ ਸ਼ਖਸੀਅਤ ਬਾਰੇ ਮੈਂ ਕੀ ਕਹਿ ਸਕਦਾ ਹਾਂ, ਦੋ ਲਫ਼ਜ਼ ਉਹਨਾਂ ਦੇ ਲਈ। ਦੇਸ਼ ਲਈ ਮਰ ਜਾਵਣ ਵਾਲੇ ਕਦੇ ਨਹੀਂ ਮਰਿਆ ਕਰਦੇ, ਕੌਮਾਂ ਦੇ ਇਤਿਹਾਸ ਅਜੇ ਤੱਕ ਪਏ ਗਵਾਹੀ ਭਰਦੇ। ਸੂਰਜ ਵਾਂਗੂ ਚਮਕ ਰਹੇ ਮਰ ਜੀਵੜਿਆਂ ਦੇ ਨਾਂ, ਉਹਨਾਂ ਅਮਰ ਸ਼ਹੀਦਾਂ ਨੂੰ ਮੇਰਾ ਲੱਖ ਵਾਰੀ ਪ੍ਰਣਾਮ, ਉਹਨਾਂ ਅਮਰ ਸ਼ਹੀਦਾਂ ਨੂੰ ਮੇਰਾ ਲੱਖ ਵਾਰੀ ਪ੍ਰਣਾਮ। ਹੁਣ ਮੇਰੇ ਵੀਰ ਇਸ ਪ੍ਰੋਗਰਾਮ ਬਾਰੇ ਥੋੜ੍ਹੀ ਜਾਣਕਾਰੀ ਦੇਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਾਡੇ ਵੀਰ ਜੀ ਸਰਬਜੀਤ ਸਿੰਘ ਜੀ ਨੇ ਆਪ ਸਾਰਿਆਂ ਨੂੰ ਜਾਣੂ ਕਰਾਇਆ ਕਿ 27 ਤਰੀਕ ਨੂੰ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਤੇ ਦੇਸ਼ ਕੌਮ ਦੇ ਮਹਾਨ ਸੂਰਬੀਰ ਯੋਧੇ, ਹਿੰਦੁਸਤਾਨ ਦੀ ਅਣਖ ਨੂੰ ਬਰਕਰਾਰ ਰੱਖਣ ਵਾਲੇ ਸਿੱਖ ਕੌਮ ਦੀ ਆਨ ਸ਼ਾਨ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ, ਉਹਨਾਂ ਦੀ ਯਾਦ ਵਿੱਚ ਵਾਤਾਵਰਨ ਦਿਵਸ ਮਨਾਇਆ ਜਾ ਰਿਹਾ 27 ਅਪ੍ਰੈਲ ਐਤਵਾਰ ਨੂੰ, ਔਰ ਬਹੁਤ ਸਾਰੇ ਕੈਂਪ ਵੀ ਲਗਾਏ ਜਾ ਰਹੇ ਨੇ ਵਾਤਾਵਰਨ ਦੇ ਸੰਬੰਧ ਵਿੱਚ। ਸੋ ਅਸੀਂ ਸਾਰਿਆਂ ਨੂੰ ਹੀ ਇਸ ਪ੍ਰੋਗਰਾਮ ਦੇ ਵਿੱਚ ਆਉਣ ਵਾਸਤੇ ਖੁੱਲ੍ਹਾ ਸੱਦਾ ਦਿੰਦੇ ਹਾਂ ਔਰ ਆਸ ਕਰਦੇ ਹਾਂ ਕਿ ਤੁਸੀਂ ਇਸ ਦਿਨ ਤੇ ਹੁੰਮ ਹੁਮਾ ਕੇ ਆਪਣੇ ਪਰਿਵਾਰਾਂ ਸਹਿਤ ਪਹੁੰਚੋਗੇ ਔਰ ਉਸ ਮਹਾਨ ਸ਼ਹੀਦ ਨੂੰ ਆਪਾਂ ਯਾਦ ਕਰਾਂਗੇ, ਉਹਨਾਂ ਦੀ ਯਾਦ ਦੇ ਵਿੱਚ ਵਾਤਾਵਰਨ ਦਿਵਸ ਮਨਾਵਾਂਗੇ, ਜੋ ਸਾਡੇ ਗੁਰੂਆਂ ਨੇ ਸਾਨੂੰ ਸੰਦੇਸ਼ ਦਿੱਤਾ, ਪਾਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਉਹਨਾਂ ਪੂਰਨਿਆਂ ਤੇ ਆਪਾਂ ਪੂਰਨੇ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਦਿਲਬਾਗ ਜੀ, ਇਹ ਕਿੱਦਾਂ ਜੀ, ਆਰਮੀ ਦੇ ਸੈਨਿਕ ਫਿਰ ਸਾਰੇ ਪਹੁੰਚ ਰਹੇ ਜੀ ਉਸ ਦਿਨ, ਮੌਜੂਦਾ ਤੇ ਸਾਬਕਾ ਵੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੌਜੂਦਾ ਡਿਊਟੀਆਂ ਕਰ ਰਹੇ, ਉਹਨਾਂ ਨੂੰ ਵੀ ਅਪੀਲ ਆ, ਕਿਉਂਕਿ ਜਨਰਲ ਹਰਬਖਸ਼ ਸਿੰਘ ਆਰਮੀ ਦਾ ਬਹੁਤ ਵੱਡਾ ਯੋਧਾ ਤੇ ਜਰਨੈਲ ਸੀ, ਤੇ ਜੋ ਰਿਟਾਇਰਮੈਂਟ ਸੰਸਥਾਵਾਂ ਦੇ ਪ੍ਰਧਾਨ, ਜੋ ਸੈਨਿਕ ਰਿਟਾਇਰ ਹੋ ਕੇ ਆਏ ਨੇ, ਉਹਨਾਂ ਨੂੰ ਵੀ ਅਪੀਲ ਹੈ ਕਿ 27 ਤਰੀਕ ਨੂੰ 2 ਘੰਟੇ ਆਪਣਾ ਕੰਮ ਛੱਡ ਕੇ ਘਰੋਂ ਇੱਥੇ ਜ਼ਰੂਰ ਪਹੁੰਚਿਓ। ਔਰ ਸਾਰੀ ਕਿਸਾਨ ਜਥੇਬੰਦੀਆਂ, ਉਹਨਾਂ ਨੂੰ ਵੀ ਅਪੀਲ ਹੈ ਕਿ ਸੈਨਿਕ ਉਹਨਾਂ ਨਾਲ ਜਾਂਦੇ ਰਹੇ ਧਰਨਿਆਂ ਤੇ। ਇਹ ਧਰਨਾ ਨਹੀਂ, ਇਹ ਮੇਲੇ ਦੇ ਰੂਪ ਵਿੱਚ ਮਨਾਇਆ ਜਾ ਰਿਹਾ ਤੇ ਵੱਖ-ਵੱਖ